ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਗੱਲ ਕਰਦੇ ਹਾਂ ਜੀ ਲੇਖ ਵੀਡੀਓ ਦੇ ਅਗਲੇ ਪਾਰਟ ਬਾਰੇ। ਭੂਆ ਦੇ ਸਾਹਮਣੇ ਆ ਗਈ ਸੱਚਾਈ ਆਪਣੀ ਨੂੰਹ ਦੀ, ਉਹ ਕਿਵੇਂ, ਇਸ ਦੀ ਪੂਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ 'ਚ ਮਿਲੂਗੀ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ। ਜਦੋਂ ਦਵਿੰਦਰ ਨੂੰ ਉਸਦੀ ਭੈਣ ਬੁਲਾਉਂਦੀ ਹੈ ਆਪਣੇ ਘਰ ਖੋਆ ਕੱਢਣ ਵਾਸਤੇ, ਤਾਂ ਉਹ ਉਸ ਨੂੰ ਦੱਸਦੀ ਹੈ ਕਿ ਮੇਰੇ ਦਿਓਰ ਦਾ ਕਿਤੇ ਰਿਸ਼ਤਾ ਹੋ ਰਿਹਾ ਹੈ ਤੇ ਗੱਲਾਂ ਗੱਲਾਂ ਵਿੱਚ ਉਹ ਕਹਿੰਦੀ ਹੈ ਕਿ ਉਹ ਤੁਹਾਡੀ ਰਿਸ਼ਤੇਦਾਰੀ ਵਿੱਚ ਹੀ ਹੋ ਰਿਹਾ ਹੈ। ਤਾਂ ਦਵਿੰਦਰ ਉਸ ਤੋਂ ਪੁੱਛ ਲੈਂਦੀ ਹੈ ਕਿ ਇਹੋ ਜਿਹਾ ਕਿਹੜਾ ਪਰਿਵਾਰ ਹੈ ਜਿਹੜਾ ਇਸ ਨੂੰ ਰਿਸ਼ਤਾ ਕਰ ਰਿਹਾ ਹੈ? ਤਾਂ ਉਹ ਦੱਸਦੀ ਹੈ ਕਿ ਸੰਦੀਪ ਦਾ ਰਿਸ਼ਤਾ ਇਸ ਨਾਲ ਹੋ ਰਿਹਾ ਹੈ। ਤਾਂ ਦਵਿੰਦਰ ਇਹ ਸਾਰੀਆਂ ਗੱਲਾਂ ਸੁਣ ਕੇ ਹੈਰਾਨ ਰਹਿ ਜਾਂਦੀ ਹੈ ਤੇ ਕਹਿੰਦੀ ਹੈ ਕਿ ਜਦੋਂ ਭੂਆ ਨੂੰ ਮੈਂ ਰਿਸ਼ਤਾ ਦੱਸਿਆ ਸੀ, ਉਹਨਾਂ ਨੇ ਸਾਫ਼ ਮਨਾ ਕਰ ਦਿੱਤਾ, ਤੇ ਇਹਦੇ ਵਿੱਚ ਇਹੋ ਜਿਹੇ ਕਿਹੜੇ ਗੁਣ ਹਨ? ਤੇ ਉਹ ਉਸਦੀ ਭੈਣ ਉਸ ਨੂੰ ਇਹ ਵੀ ਦੱਸਦੀ ਹੈ ਕਿ ਇਹਨਾਂ ਨੇ ਚਲਾਕੀ ਨਾਲ ਰਿਸ਼ਤਾ ਲਿਆ ਹੈ ਤੇ ਭੂਆ ਨੂੰ ਇਸ ਗੱਲ ਦਾ ਨਹੀਂ ਪਤਾ। ਇਹਨਾਂ ਨੇ ਸੰਦੀਪ ਦੀ ਕੁੜੀ ਨੂੰ ਨਾਲ ਨਹੀਂ ਲੈ ਕੇ ਆਉਣਾ, ਕਿਉਂਕਿ ਮੈਂ ਇਹਨਾਂ ਦੀਆਂ ਦੋਨਾਂ ਭੈਣ ਭਰਾਵਾਂ ਦੀਆਂ ਸਾਰੀਆਂ ਗੱਲਾਂ ਸੁਣ ਲਈਆਂ ਸਨ। ਤੇ ਦੂਜੇ ਪਾਸੇ ਸੰਦੀਪ ਇਸ ਭੁਲੇਖੇ ਵਿੱਚ ਹੈ ਕਿ ਜੀਤਾ ਉਸ ਦੀ ਕੁੜੀ ਨੂੰ ਪਿਆਰ ਕਰਨ ਲੱਗ ਗਈ ਹੈ, ਜਦ ਕਿ ਜੀਤਾ ਆਪਣੀਆਂ ਨਵੀਆਂ ਹੀ ਚਾਲਾਂ ਚੱਲ ਰਹੀ ਹੈ, ਕਿਉਂਕਿ ਉਸ ਨੂੰ ਵੀ ਕੰਵਲ ਨੇ ਆਪਣੇ ਚੱਕਰਾਂ ਵਿੱਚ ਲੈ ਲਿਆ ਹੈ ਤੇ ਉਸ ਦੀਆਂ ਅੱਖਾਂ ਤੇ ਪੱਟੀ ਬੰਨ੍ਹ ਦਿੱਤੀ ਹੈ ਕਿ ਤੂੰ ਕੁੜੀ ਨੂੰ ਆਪਣੇ ਕੋਲ ਰੱਖ ਤੇ ਉਸ ਤੋਂ ਸਾਰਾ ਘਰ ਦਾ ਕੰਮ ਕਾਰ ਕਰਾਇਆ ਕਰੀਂ, ਤੇ ਇਸ ਨਾਲ ਤੇਰੇ ਘਰ ਦਾ ਸਾਰਾ ਕੰਮ ਵੀ ਹੋ ਜਾਇਆ ਕਰੇਗਾ ਤੇ ਨਾਲੇ ਤੈਨੂੰ ਕੋਈ ਕੰਮ ਕਰਨ ਦੀ ਲੋੜ ਨਹੀਂ ਤੇ ਸੰਦੀਪ ਵੀ ਤੇਰੇ ਗਲੋਂ ਲੱਥ ਜਾਏਗੀ। ਕੰਵਲ ਨੇ ਆਪਣੇ ਭਰਾ ਨੂੰ ਵੀ ਇਹ ਸਮਝਾ ਦਿੱਤਾ ਹੈ ਕਿ ਤੂੰ ਟੈਨਸ਼ਨ ਨਾ ਲੈ, ਸੰਦੀਪ ਇਸ ਘਰ ਵਿੱਚ ਉਹ ਕੁੜੀ ਨੂੰ ਲੈ ਕੇ ਨਹੀਂ ਆਊਗੀ। ਪਰ ਜਦੋਂ ਦਵਿੰਦਰ ਭੂਆ ਨੂੰ ਫੋਨ ਕਰਦੀ ਹੈ ਤੇ ਲਾਂਭਾ ਦਿੰਦੀ ਹੈ ਕਿ ਤੁਸੀਂ ਮੇਰਾ ਰਿਸ਼ਤਾ ਕਿਉਂ ਠੁਕਰਾ ਦਿੱਤਾ ਸੀ, ਤੇ ਉਹ ਭੂਆ ਕਹਿੰਦੀ ਹੈ ਕਿ ਇਹ ਤੇਰਾ ਰਿਸ਼ਤਾ ਇਸ ਕਰਕੇ ਠੁਕਰਾ ਦਿੱਤਾ ਸੀ ਕਿਉਂਕਿ ਉਹ ਕੁੜੀ ਰੱਖਣ ਨੂੰ ਨਹੀਂ ਮੰਨਦੇ ਸੀ। ਤਾਂ ਦਵਿੰਦਰ ਕਹਿੰਦੀ, ਜਿੱਥੇ ਹੁਣ ਤੁਸੀਂ ਰਿਸ਼ਤਾ ਕਰ ਰਹੇ ਹੋ, ਉੱਥੇ ਕਿਹੜਾ ਉਹ ਕੁੜੀ ਰੱਖਣ ਨੂੰ ਮੰਨ ਗਏ ਹਨ? ਉੱਥੇ ਵੀ ਉਹਨਾਂ ਨੇ ਕੁੜੀ ਨੂੰ ਨਾਲ ਨਹੀਂ ਲੈ ਕੇ ਜਾਣਾ। ਤਾਂ ਭੂਆ ਕਹਿੰਦੀ ਹੈ ਕਿ ਇਹ ਝੂਠ ਹੈ, ਕੁੜੀ ਨਾਲ ਜਾਊਗੀ, ਅਸੀਂ ਸਾਰੀਆਂ ਗੱਲਾਂ ਕਰਕੇ ਆਏ ਹਾਂ। ਤਾਂ ਦਵਿੰਦਰ ਕਹਿ ਦਿੰਦੀ ਹੈ ਕਿ ਆਪਣੀ ਨੂੰਹ ਨੂੰ ਬੁਲਾ ਕੇ ਪੁੱਛੋ ਕਿ ਉਸਨੇ ਆਪਣੇ ਭਰਾ ਦੇ ਕੰਨਾਂ ਵਿੱਚ ਕੀ ਕਿਹਾ ਹੈ। ਤੁਹਾਡੀ ਨੂੰਹ ਦਾ ਕਹਿਣਾ ਹੈ ਕਿ ਉਹ ਕੁੜੀ ਉੱਥੇ ਹੀ ਰਹੂਗੀ, ਉਸ ਨੇ ਉਸ ਦੀ ਭਰਜਾਈ ਨੂੰ ਵੀ ਭੜਕਾ ਦਿੱਤਾ ਹੈ ਤੇ ਉਹ ਹੁਣ ਇਹ ਆਪਣੇ ਭਰਾ ਨੂੰ ਵੀ ਇਹ ਕਹਿ ਕੇ ਆਈ ਹੈ ਕਿ ਸਿਰਫ ਸੰਦੀਪ ਹੀ ਆਊਗੀ ਇਸ ਘਰ ਵਿੱਚ, ਉਹ ਕੁੜੀ ਇਸ ਘਰ ਵਿੱਚ ਨਹੀਂ ਆਊਗੀ। ਇਹ ਸਾਰੀਆਂ ਗੱਲਾਂ ਸੁਣ ਕੇ ਭੂਆ ਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਜਾਂਦੀ ਹੈ ਤੇ ਉਹ ਹੈਰਾਨ ਹੋ ਜਾਂਦੀ ਹੈ ਕਿ ਮੇਰੀ ਨੂੰਹ ਇੰਨੀ ਚਾਤਰ, ਮੈਨੂੰ ਪਤਾ ਤਾਂ ਸੀ ਕਿ ਇਹ ਕੋਈ ਨਾ ਕੋਈ ਚਾਲ ਜ਼ਰੂਰ ਚੱਲ ਰਹੀ ਹੈ, ਪਰ ਇਹ ਇੰਨੀ ਵੱਡੀ ਚਾਲ ਚੱਲੀ ਬੈਠੀ ਹੈ ਤੇ ਸਾਡੀਆਂ ਅੱਖਾਂ ਵਿੱਚ ਘੱਟਾ ਪਾ ਰਹੀ ਹੈ। ਭੂਆ ਕਹਿੰਦੀ ਹੈ ਕਿ ਮੈਂ ਇਹ ਕਦੇ ਨਹੀਂ ਹੋਣ ਦੇਣਾ, ਮੈਂ ਇਹ ਸਾਰੀਆਂ ਗੱਲਾਂ ਸੋਨੂੰ ਤੇ ਜੀਤਾ ਨਾਲ ਜ਼ਰੂਰ ਕਰੂੰਗੀ ਤੇ ਇਸ ਦੇ ਫੁੱਫੜ ਨਾਲ ਵੀ ਸਾਰੀਆਂ ਗੱਲਾਂ ਕਰਾਂਗੀ ਤੇ ਇਹ ਰਿਸ਼ਤਾ ਮੈਂ ਕਦੇ ਵੀ ਨਹੀਂ ਹੋਣ ਦਿੰਦੀ। ਇਹ ਸਾਰੀਆਂ ਗੱਲਾਂ ਸੁਣ ਕੇ ਜਦੋਂ ਭੂਆ ਬਹੁਤ ਜ਼ਿਆਦਾ ਪਰੇਸ਼ਾਨ ਹੋ ਜਾਂਦੀ ਹੈ ਤੇ ਸੋਚਦੀ ਹੈ ਹੁਣ ਕਿਵੇਂ ਕਰਕੇ ਇਸ ਰਿਸ਼ਤੇ ਨੂੰ ਤੁੜਵਾਇਆ ਜਾਵੇ। ਸੋ ਹੁਣ ਦੇਖਦੇ ਹਾਂ ਕਿ ਭੂਆ ਇਹ ਰਿਸ਼ਤਾ ਹੋਣ ਦਿੰਦੀ ਹੈ ਜਾਂ ਨਹੀਂ, ਜਾਂ ਕੰਵਲ ਦਾ ਭਰਾ ਉਹ ਸੰਦੀਪ ਦੀ ਕੁੜੀ ਨੂੰ ਰੱਖਣ ਲਈ ਮੰਨਦਾ ਹੈ। ਸੋ ਵੀਡੀਓ ਚੰਗੀ ਲੱਗੀ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਵੀਡੀਓ ਵਿੱਚ ਬਣੇ ਰਹਿਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ।